ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਅੱਜ ਗਰਲ ਸਟਾਈਲ ਦੇ ਸੂਟ ਜਿਹੜੇ ਲੈ ਕੇ ਆਏ ਹਾਂ, ਗਰਲ ਲੁੱਕ ਦੇ, ਬਹੁਤ ਹੀ ਸੋਹਣੇ ਜੀ। ਗਰਲ ਲੁੱਕ ਦੇ ਆਪਾਂ ਜਿਹੜੇ ਸੂਟ ਲੈ ਕੇ ਆਏ, ਬਹੁਤ ਭੈਣਾਂ ਨੂੰ ਪਸੰਦ ਵੀ ਆਉਣਗੇ ਡਿਜ਼ਾਈਨ ਜੀ ਆਪਣੇ। ਉਮੀਦ ਕਰਦੀ ਹਾਂ ਪਸੰਦ ਜ਼ਰੂਰ ਆਉਣ। ਭੈਣਾਂ ਜੋਬ ਵਗੈਰਾ ਜਾਂਦੀਆਂ ਜਿਹੜੀਆਂ ਭੈਣਾਂ, ਉਹਨਾਂ ਲਈ ਸੂਟ ਜੀ ਬਹੁਤ ਸੋਹਣੇ ਸੂਟ ਆ ਗਏ ਆਪਣੇ ਕੋਲੇ। ਬਹੁਤ ਭੈਣਾਂ ਦੇ ਪਸੰਦ ਵੀ ਆਉਣਗੇ। ਬਹੁਤ ਐਵੇਂ ਦੇ ਡਿਜ਼ਾਈਨ ਆ ਗਏ, ਗਰਲ ਲੁੱਕ ਦੇ ਡਿਜ਼ਾਈਨ ਜਿਹੜੇ ਆਪਾਂ ਤੁਹਾਡੇ ਨਾਲ ਵੀਡੀਓ ਅਪਲੋਡ ਕੀਤੀ ਹੈ ਜੀ, ਬਹੁਤ ਸੋਹਣੇ ਸੂਟ ਹੋਣਗੇ। ਲੋ ਜੀ, ਸਲੀਵਸ ਵਾਲੇ ਡਿਜ਼ਾਈਨ ਜਿਹੜੇ ਆਪਣੇ ਨਿੱਕ ਲਾਈਨ ਵਾਲੇ ਡਿਜ਼ਾਈਨ, ਇਵੇਂ ਦੇ ਡਿਜ਼ਾਈਨ ਤੁਹਾਨੂੰ ਜੀ ਇਸ ਵੀਡੀਓ ਦੇ ਵਿੱਚ ਮਿਲਣਗੇ ਜੀ। ਬਹੁਤ ਸੋਹਣੇ ਡਿਜ਼ਾਈਨ ਹੈ ਭੈਣਾਂ ਵਾਸਤੇ। ਸਾਰੇ ਸੂਟ ਜੀ ਪਾਰਟੀ ਵੀਅਰ ਗਰਲ ਸਟਾਈਲ ਦੇ ਸੂਟ ਹੋਣਗੇ ਤੇ ਬਹੁਤ ਸੋਹਣੇ ਹੋਣਗੇ ਜੀ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਜਿਹੜੀਆਂ ਭੈਣਾਂ ਆਪਣੀ ਵੀਡੀਓ ਤੇ ਨਵੀਆਂ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ ਜੀ Kaur Boutique ਗਿਆਰਾਂ, ਤੁਸੀਂ ਉੱਥੇ ਵੀ ਫੋਲੋ ਕਰ ਲਓ। ਉੱਥੇ ਵੀ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ। ਜਦੋਂ ਸੂਟ ਰੈਡੀ ਹੁੰਦਾ, ਡੇਲੀ ਵੀਡੀਓ ਪੈਂਦੀ ਆ। ਇਹਦੇ ਸੂਟ ਜਿਹੜੇ ਆਪਾਂ ਗਰਲ ਸਟਾਈਲ ਦੇ, ਪੌਂਚੇ ਹੈਵੀ, ਸਲੀਵਸ ਵੀ ਹੈਵੀ ਹੋਣਗੇ, ਬਹੁਤ ਸੋਹਣੇ ਸੂਟ ਹੋਣਗੇ ਜਿਹੜੇ ਆਪਣੇ ਕੋਲੇ। ਤੁਸੀਂ ਬਲੈਕ ਸੂਟ ਦੇਖ ਹੀ ਰਹੇ ਹੈ ਨਾ, ਉਹਦਾ ਬਲੈਕ ਜਿਹੜਾ ਆਪਣਾ ਸੂਟ ਰੈਡੀ ਹੋਇਆ ਜੀ, ਪਿੰਕ ਥ੍ਰੈਡ ਨਾਲ ਆਪਾਂ ਇਹਨੂੰ ਤਿਆਰ ਕੀਤਾ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਇਵੇਂ ਦਾ ਤੁਸੀਂ ਸੂਟ ਤੁਸੀਂ ਵੀ ਰੈਡੀ ਕਰਵਾਉਣਾ, ਆਪਾਂ ਨੂੰ ਆਰਡਰ ਦੇ ਸਕਦੇ ਹੋ। ਜਲਦੀ ਤੁਸੀਂ ਬੁਕਿੰਗ ਦੇ ਸਕਦੇ ਆਪਾਂ ਨੂੰ ਜੀ। ਆਪਣੇ ਕੋਲੇ ਹੋਰ ਵੀ ਸੂਟ ਜ਼ਿਆਦਾ, ਹੁਣ ਸਰਦੀ ਦਾ ਮੌਸਮ ਆ ਗਿਆ ਤੇ ਜ਼ਿਆਦਾ ਰਸ਼ ਵਧੀ ਜਾਂਦਾ ਹੈ ਨਾ। ਇਹ ਲਾਈਟ ਵੇਟ ਜਿਹਾ ਸੂਟ ਇਹ ਗਰਲ ਸੂਟ ਵੇਖ ਰਹੇ ਹਾਂ ਹਨਾ, ਪੌਂਚੇ ਹੈਵੀ ਹੈ ਤੇ ਬਾਜੂ ਹੈਵੀ ਹੈ ਤੇ ਸਾਰੀ ਸ਼ਰਟ ਤੇ ਉੱਪਰ ਲੈਸ ਵਗੈਰਾ ਲਗਾ ਕੇ ਆਪਾਂ ਪਾਕਟ ਬਣੀ ਹੋਈ ਆ। ਲੂਜ ਲੂਜ ਹੈ ਨਾ, ਸਾਰੀਆਂ ਭੈਣਾਂ ਦੇ ਪਸੰਦ ਹੁੰਦੇ। ਅੱਜ ਕੱਲ੍ਹ ਤਾਂ ਟਰੈਂਡ 'ਚ ਲੂਜ਼ ਸੂਟਾਂ ਦਾ ਚੱਲਣ ਲੱਗ ਗਿਆ, ਪਾਕਿਸਤਾਨੀ ਟਾਈਪ ਦੇ ਤਾਂ ਆਪਾਂ ਨਾ ਲੈਣਾ ਹੋਵੇ ਹੈ ਨਾ ਇਵੇਂ ਤੇ ਪਾਕਿਸਤਾਨੀ ਕੋਟ ਸੈੱਟ ਜੇ ਸੂਟ ਹੈ ਨਾ, ਬਹੁਤ ਸੋਹਣੇ ਲੱਗਦੇ ਆ। ਲਾਈਟ ਵੇਟ ਜਿਹਾ ਸੂਟ ਬਣਿਆ ਹੋਇਆ, ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਨਾ। ਬੁਟੀਕ ਵਾਲੀ ਭੈਣ ਹੈ ਇਹ ਤੇ ਇਹ ਆਪਾਂ ਤੋਂ ਬਹੁਤ ਸੂਟ ਰੈਡੀ ਕਰਵਾਉਂਦੀ ਆ। ਐਗਜ਼ੀਬਿਸ਼ਨ 'ਚ ਆਪਾਂ ਇਕੱਠੇ ਹੋਏ ਸੀ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਜਿਹੜਾ ਪਰਪਲ ਕਲਰ ਦਾ ਸੂਟ ਤੁਸੀਂ ਦੇਖ ਰਹੇ ਆ ਨਾ, ਕਾਰਨਰ ਹੈਵੀ ਤੇ ਬਾਜੂ ਤੇ ਲੈਸ ਵਗੈਰਾ ਦੀ ਤਰ੍ਹਾਂ ਆਪਾਂ ਇਹਨੂੰ ਵਰਕ ਕਰਕੇ ਲੈਸ ਲੱਗੀ ਹੋਈ ਆ ਤੇ ਕੱਟ ਵਰਕ ਦੇ ਨਾਲ ਆਪਾਂ ਔਰਗੰਜ਼ਾ ਦੀ ਚੁੰਨੀ ਰੈਡੀ ਕੀਤੀ ਆ। ਸੋਹਣਾ ਸੋਹਣਾ ਸੂਟ ਜੀ ਬਹੁਤ ਭੈਣਾਂ ਦੇ ਪਸੰਦ ਆਉਂਦੇ ਆ ਹਨਾ। ਇਹ ਵੱਖਰੀ ਜਿਹੀ ਪਛਾਣ ਹੋਵੇ, ਵੱਖਰਾ ਜਿਹਾ ਸੂਟ ਹੋਵੇ ਵੀ ਕਿਸੇ ਦੇ ਪਾਇਆ ਵੀ ਨਾ ਹੋਵੇ, ਬਸ ਮੇਰਾ ਹੀ ਸੂਟ ਹੋਵੇ ਹਨਾ। ਤੁਸੀਂ ਬਸ ਦੇਰ ਕਿਸ ਗੱਲ ਦੀ ਲਾ ਰਹੇ ਜੀ? ਤੁਸੀਂ ਆਰਡਰ ਦਿਓ, ਆਪਣੇ ਨੰਬਰ ਸਕਰੀਨ ਤੇ ਉੱਪਰ ਚੱਲ ਰਹੇ, ਤੁਹਾਨੂੰ ਸੂਟ ਜੀ ਤੁਹਾਡੇ ਮਨਪਸੰਦੀ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ ਬਣ ਕੇ ਜੀ। ਜੀ ਸਟਿਚਿੰਗ ਵੀ ਕਰਕੇ ਦੇਵਾਂਗੇ। ਆਪਣਾ ਸਟਿਚਿੰਗ ਦਾ ਵੀ ਬਹੁਤ ਰੇਟ ਘੱਟ ਹੈ ਜੀ। ਤੁਸੀਂ ਸੂਟ ਮੋਰ ਪੰਖੀਆ ਕਲਰ ਦਾ ਸੂਟ ਦੇਖ ਰਹੇ ਹੋ ਨਾ, ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਆਪਾਂ ਸਟਿਚਿੰਗ ਕਰ ਰਹੇ ਹਾਂ ਰੈੱਡ ਸੂਟ ਤੇ ਵੀ ਆਪਾਂ ਸਟਿਚਿੰਗ ਕਰਕੇ ਬਲੈਕ ਤੇ। ਇਹ ਭੈਣਾਂ ਨੇ ਜੋਬ ਵਗੈਰਾ ਜਾਂਦੀਆਂ ਭੈਣਾਂ, ਟੀਚਰ ਨੇ ਸੂਟ ਦੋ ਰੈਡੀ ਕਰਵਾਏ ਸੀ ਜੀ ਆਪਾਂ ਤੋਂ ਹੀ।
ਤੇ ਬਲੈਕ ਕਲਰ ਦੇ ਸੂਟ ਰੈਡੀ ਇੱਕ ਭੈਣ ਨੇ, ਟੀਚਰ ਨੇ ਆਪਾਂ ਤੋਂ ਰੈਡੀ ਕਰਵਾਏ ਸੀ। ਦੁਪੱਟਾ ਤੁਸੀਂ ਨਾ ਵੀ ਲਓਗੇ ਨਾ, ਵਿਦਆਊਟ ਦੁਪੱਟਾ ਵੀ ਚੱਲ ਜਾਂਦਾ। ਜਿਹੜੇ ਕੋਟ ਸੈੱਟ ਤੇ ਕੋਟ ਸੈੱਟ ਤੇ ਦੁਪੱਟਾ ਆਪਾਂ ਲੈਂਦੇ ਨਹੀਂ ਹੈ ਨਾ। ਵੈਸੇ ਜਿਵੇਂ ਭੈਣਾਂ ਕੋਟ ਸੈੱਟ ਕਹਿੰਦੀਆਂ ਸਾਨੂੰ ਦੁਪੱਟੇ ਬਿਨਾਂ ਹੈ ਨਾ ਹੋਰ ਅਲਕਦੀ ਹੁੰਦੀ ਹੈ ਨਾ, ਜਿਵੇਂ ਕਹਿੰਦੇ ਆ ਹੁੰਦੀ ਆ, ਅਤੇ ਆਪਾਂ ਕੋਟ ਸੈੱਟ ਦੇ ਨਾਲ ਆਪਾਂ ਦੁਪੱਟਾ ਵੀ ਨਹੀਂ ਲੈ ਸਕਦੇ, ਇੱਕ ਸਾਈਡ 'ਤੇ ਰੱਖ ਵੀ ਸਕਦੇ ਹਾਂ ਅਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਅਤੇ ਤੁਸੀਂ ਜਿਵੇਂ ਆਪਾਂ ਸੂਟ ਰੈਡੀ ਕੀਤੇ, ਜਿਹੜੇ ਆਪਾਂ ਸੂਟ ਵੀ ਤੁਹਾਨੂੰ ਗਰਲਸ ਲੁੱਕ ਦੇ ਸੂਟ ਇਹਦੇ 'ਚ ਰੈਡੀ ਕੀਤੇ ਦਿਖਾਏ ਆ, ਜਿਵੇਂ ਫਰੋਕ ਹੋ ਗਈ ਅਤੇ ਕੋਟ ਸੈੱਟ ਹੋ ਗਈ ਹੈ ਨਾ, ਪਾਕਿਸਤਾਨੀ ਸੂਟ ਹੋ ਗਏ। ਜਿਵੇਂ ਆਪਾਂ ਤੁਸੀਂ ਪਾਕਿਸਤਾਨੀ ਸੂਟ ਦਾ ਟੈਬ ਦਾ ਸੂਟ ਦੇਖ ਰਹੇ ਆ, ਅਤੇ ਇਹਦੇ ਆਪਾਂ ਨਾਲ ਦੁਪੱਟਾ ਵੀ ਤਿਆਰ ਰੈਡੀ ਕੀਤਾ। ਤੁਹਾਡੇ ਨਾਲ ਮੈਂ ਮੈਸੇਜ ਕਰਨਾ ਚਾਹੁੰਦੀ ਸੀ, ਆਪਾਂ ਜਦੋਂ ਵੀਡੀਓ ਪਾਉਂਦੇ ਹਾਂ ਹੈ ਨਾ, ਅਤੇ ਉਹਦੇ 'ਚ ਆਪਣੀ ਨਾ ਵੀ ਇੰਗਲਿਸ਼ ਦੇ ਵਿੱਚ ਆਵਾਜ਼ ਅਪਲੋਡ ਹੁੰਦੀ ਹੈ ਜੀ, ਇਹ ਅੰਗਰੇਜ਼ੀ ਦੇ ਵਿੱਚ ਆ ਰਹੀ ਹੈ, ਅਤੇ ਆਪਾਂ ਨੂੰ ਵੀ ਆਪਾਂ ਜਦੋਂ ਪੰਜਾਬੀ ਦੇ ਵਿੱਚ ਬੋਲਦੇ ਹਾਂ ਨਾ, ਪਿਓਰ ਪੰਜਾਬੀ ਬੋਲਦੇ ਹਾਂ, ਅਤੇ ਇੰਗਲਿਸ਼ ਦੇ ਵਿੱਚ ਸਾਰੀਆਂ ਭੈਣਾਂ ਕੋਲੇ ਵੀਡੀਓ ਮੇਰੀ ਆਵਾਜ਼ ਇੰਗਲਿਸ਼ ਦੇ ਵਿੱਚ ਜਾਂਦੀ ਹੈ ਜੀ। ਸਾਰੀਆਂ ਭੈਣਾਂ ਕੋਲੇ ਦੋ ਤਿੰਨ ਵੀਡੀਓ ਇੰਗਲਿਸ਼ ਦੇ ਵਿੱਚ ਅਪਲੋਡ ਹੋਈਆਂ, ਅਤੇ ਪਤਾ ਨਹੀਂ ਕਿਉਂ ਕਿਉਂ ਵੀ ਸੈਟਿੰਗ ਦੇ ਵਿੱਚ ਹੈ ਨਾ ਕੁਛ ਹੋ ਗਿਆ। ਅਤੇ ਜੇ ਭੈਣਾਂ ਦੀ ਕਿਸੇ ਦੀ ਭੈਣਾਂ ਦੇ ਹਸਬੈਂਡ ਜਾਂ ਭੈਣਾਂ ਆਪ ਖੁਦ ਵੀ ਚੈਨਲ ਬਣਾਇਆ ਹੋਇਆ, ਤਾਂ ਮੈਨੂੰ ਇਹਦਾ ਜ਼ਰੂਰ ਦੱਸਿਓ ਜੀ, ਕਮੈਂਟ ਕਰਕੇ ਜਾਂ ਮੈਸੇਜ ਕਰਕੇ, ਅਲੱਗ ਪਰਸਨਲੀ ਮੈਸੇਜ ਕਰਕੇ ਮੈਨੂੰ ਦੱਸਿਓ ਵੀ ਕਿਉਂ ਹੈ ਨਾ ਇਵੇਂ ਵੀ ਵੋਲਿੰਗ ਆਪਣੀ ਵੀ ਇੰਗਲਿਸ਼ ਦੇ ਵਿੱਚ ਆਉਂਦੀ ਆ। ਬਹੁਤ ਚੈੱਕ ਕਰਕੇ, ਸੈਟਿੰਗ ਕਰਕੇ, ਮੱਥਾ ਮਾਰ ਕੇ ਵੇਖਦਾ, ਪਰ ਸੈਟਿੰਗ ਵਾਲਾ ਨਾ ਆਪਸ਼ਨ ਨਹੀਂ ਆਉਂਦੀ, ਪਤਾ ਨਹੀਂ ਕਿਉਂ ਹੈ ਨਾ। ਅਤੇ ਮੈਨੂੰ ਜ਼ਰੂਰ ਜੀ ਪਲੀਜ਼ ਮੈਸੇਜ ਕਰਕੇ ਦੱਸਿਓ। ਅੱਜ ਦੀ ਵੀਡੀਓ ਜੀ ਆਪਾਂ ਗਰਲਸ ਲੁੱਕ ਦੇ ਸੂਟ ਬਣਾਏ ਸੀ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਈ ਵਾਰੀ ਸ਼ੁਰੂਆਤ ਦੇ ਵਿੱਚ ਨਹੀਂ ਵਧੀਆ ਲੱਗਦੇ ਹੁੰਦੇ, ਤੇ ਐਂਡ 'ਤੇ ਆਪਾਂ ਸੂਟ ਵੀ ਬਹੁਤ ਸੋਹਣੇ, ਜ਼ਿਆਦਾ ਜ਼ਿਆਦਾ ਸੋਹਣੇ ਆਪਾਂ ਐਂਡ 'ਤੇ ਪਾ ਦਿੰਦੇ ਹੁੰਦੇ ਹਾਂ। ਆਪਾਂ ਤੁਹਾਨੂੰ ਪ੍ਰਾਈਜ਼ ਵਿਦ ਸਟਿਚਿੰਗ the, without stitching, dupatta with ਹੈ ਨਾ ਵਿਦਆਊਟ, ਤੁਸੀਂ ਸਾਰਾ ਸਾਨੂੰ ਪ੍ਰਾਈਜ਼ ਇਹਦਾ ਮੈਂ ਉੱਤੇ ਆਪਾਂ ਮੈਂਸ਼ਨ ਨਹੀਂ ਕੀਤਾ। ਤੁਸੀਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਆ। ਆਪਣੇ ਸੂਟਾਂ ਦੀ ਪ੍ਰਾਈਜ਼ ਬਹੁਤ ਘੱਟ ਹੁੰਦੀ ਆ। ਆਪਣੇ ਕੋਲੇ ਵੈਰਾਈਟੀ ਜੀ ਸਾਰੀ ਆ ਗਈ, ਬਹੁਤ ਸੋਹਣੇ ਸੂਟ ਆਏ ਜਿਹੜੇ ਹੁਣ ਆਪਣੇ ਨਿਊ ਸਟੱਫ ਆਇਆ ਨਾ, ਅਤੇ ਪਲੇਨ ਸੂਟਾਂ ਦਾ ਜੀ ਬਹੁਤ ਸੋਹਣੇ ਆ ਗਏ। ਤੁਸੀਂ ਕਿਸੇ ਵੀ ਸੂਟ ਦੀ ਕਸਟਮਾਈਜ਼ ਕਰਵਾ ਸਕਦੇ ਆ। ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨ ਜੀ, ਬਹੁਤ ਪ੍ਰਾਈਜ਼ ਘੱਟ ਹੈ। ਤੁਸੀਂ ਸਾਡੇ ਤੋਂ ਸਟਿਚਿੰਗ ਕਰਾਓਗੇ ਤਾਂ ਤੁਹਾਨੂੰ ਉਦੋਂ ਵੀ ਪ੍ਰਾਈਜ਼ ਬਹੁਤ ਘੱਟ ਪਊਗਾ। ਸਟਿਚਿੰਗ ਦਾ ਆਪਣਾ ਪ੍ਰਾਈਜ਼ ਜਿਵੇਂ ਲੈਸਾਂ ਵਗੈਰਾ ਲਗਾ ਕੇ ਆਪਣਾ ਸਾਢੇ ਸੱਤ ਸੌ ਪ੍ਰਾਈਜ਼ ਹੈ ਜੀ ਲਾਈਨਿੰਗ ਵਾਲੇ ਸੂਟ ਦਾ, ਤੇ ਅਲੱਗ ਤੋਂ ਲੱਗੇਗੀ। ਅਤੇ ਜਿਹੜੇ ਆਪਾਂ ਫਰੋਕ ਸੂਟ ਹੋ ਗਈ, ਇਹਦਾ ਵੀ ਕੋਈ ਪ੍ਰਾਈਜ਼ ਵੱਧ ਨਹੀਂ ਅਤੇ ਆਪਣਾ ਸੇਮ ਪ੍ਰਾਈਜ਼ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।